ਦੇਖੋ ਜੀ ਸਰਾਸਰ ਜ਼ਾستی ਹੋਰ ਤੱਕ ਹੈ ਅ ਜਿਸ ਪ੍ਰਕਾਰ ਸੈਂਟਰ ਗਵਰਨਮੈਂਟ ਦਾ ਰਵਈਆ ਹੈ ਔਰ ਇਹ ਹਮੇਸ਼ਾ ਹੀ ਹੁੰਦਾ ਹੈ ਇਸੇ ਕਰਕੇ ਆ ਜਿਹੜਾ ਸਰਬ ਪਾਰਟੀ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਸੀ ਕਿ ਆਪਾਂ ਸਾਰੇ ਜਾਗ ਨੇ ਕੱਲ ਨੂੰ ਅਗਰ ਜ਼ਰੂਰਤ ਪੈਂਦੀ ਹੈ ਤਾਂ ਪ੍ਰਾਈਮ ਮਿਨਿਸਟਰ ਨੂੰ ਤੇ ਜਾ ਕੇ ਦੇਸ਼ ਦੇ ਹੋਮ ਮਿਨਿਸਟਰ ਨੂੰ ਮਿਲਣਾ ਚਾਹੀਦਾ ਹੈ ਉਹ ਸੋਬਾ ਸਪੈਸ਼ਲ ਸੈਸ਼ਨ ਵੀ ਹੋਇਆ ਲੇਕਿਨ ਮੈਨੂੰ ਲੱਗਦਾ ਹੈ ਕਿ ਇਹ ਸਾਰੀਆਂ ਜਿਹੜੀਆਂ ਪ੍ਰਕਿਰਿਆ ਅਸੀਂ ਅਡਾਪਟ ਕਰ ਰਹੇ ਹਾਂ ਇਹ ਜ਼ਰੂਰੀ ਹੈਗੇ ਚੰਗੀ ਗੱਲ ਹੈ ਲੇਕਿਨ ਨਾਲ-ਨਾਲ ਸਾਨੂੰ ਤਮਾਮ ਜਿਹੜੀਆਂ ਟੈਕਨੀਕਲ ਸਾਡੀਆਂ ਚੀਜ਼ਾਂ ਉਹਨਾਂ ਨੂੰ ਅਡਾਪਟ ਕਰਨਾ ਚਾਹੀਦਾ ਹੈ ਜਦੋਂ ਹਾਈ ਕੋਰਟ ਚ ਚਲੇ ਗਏ ਸੀਗੇ ਔਰ ਸਾਡੇ ਵਾਲੇ ਐਵੇਂ ਇੱਥੇ ਥੱਲੇ ਰੌਲਾ ਪਾਈ ਜਾਂਦੇ ਹੋ ਮੈਂ ਪਾਣੀ ਜਾਣ ਨਹੀਂ ਦੇਣਾ ਇਦਾਂ ਕਰਦੇ ਆਂਗੇ ਨੱਕੇ ਮੋੜਨੇ ਆਉਂਦੇ ਐ ਲੜਾਈ ਲੜਨੀ ਆਉਂਦੀ ਐ ਚੰਗਾ ਨਹੀਂ ਸੀ ਤੁਸੀਂ ਅਗਰ ਸੁਪਰੀਮ ਕੋਰਟ ਦਾ ਰੁਖ ਕਰ ਦੇ ਹੁਣ ਜਿਸ ਪ੍ਰਕਾਰ ਨੂੰ ਤੁਸੀਂ ਅਸੀਂ ਜੋ ਮਰਜ਼ੀ ਕਹੀ ਜਾਈਏ ਜੇ ਕੋਈ ਸੁਪਰੀਮ ਕੋਰਟ ਸਾਡੇ ਖਿਲਾਫ ਫੈਸਲਾ ਕਰ ਦਿੰਦਾ ਜਾਂ ਹਾਈ ਕੋਰਟ ਸਾਡੇ ਖਿਲਾਫ ਫੈਸਲਾ ਕਰ ਦਿੰਦਾ ਫਿਰ ਅਸੀਂ ਕੀ ਕਰਾਂਗੇ ਸਾਨੂੰ तमाम ਟੈਕਨੀਕਲ ਜਿਹੜੀਆਂ ਸਾਡੇ ਤਰੀਕੇ ਨੇ ਸਾਡਾ ਜਿਹੜਾ ਹੱਕ ਹੈ ਜਿਹੜਾ ਸਾਡਾ ਫੰਡਮੈਂਟਲ ਰਾਈਟ ਹੈ ਉਹਦਾ ਇਸਤੇਮਾਲ ਜ਼ਰੂਰ ਕਰ ਲੈਣਾ ਚਾਹੀਦਾ ਹੁਣ ਮੈਂ ਸੁਣਿਆ ਕਿ ਮਨਿਸਟਰ ਉੱਥੇ ਧਰਨੇ ਤੇ ਬੈਠ ਗਏ ਨੇ ਹੁਣ ਅਗਰ ਮਨਿਸਟਰ ਹੀ ਧਰਨੇ ਤੇ ਬੈਠ ਜਾਏਗਾ ਆਈ ਡੋ ਨੋ ਇਹ ਕਿਸ ਪ੍ਰਕਾਰ ਦਾ ਕਿਦਾਂ ਕੰਮ ਚੱਲ ਰਿਹਾ ਯੂ ਹੈਵ ਟੂ ਕਮਾਂਡ ਗਵਰਨਮੈਂਟ ਨੇ ਕਮਾਂਡ ਦੇਣੀ ਹੈ ਨਾਟ ਕਿ ਐਜ਼ਿਟੇਸ਼ਨ ਕਰਨਾ ਐਜ਼ਿਟੇਸ਼ਨ ਜਿਹੜੇ ਵਿਦਆਊਟ ਗਵਰਨਮੈਂਟ ਲੋਕ ਹੈ ਉਹਨਾਂ ਨੇ ਕਰਨਾ ਹੁੰਦਾ ਸੋ ਮੇਰੀ ਇਹ ਬੇਨਤੀ ਹੈ ਰਾਦਰ ਦੇ ਨਾਮੇ ਫੋਕੀਆਂ ਫੜਾ ਮਸ਼ਹੂਰੀਆਂ ਔਰ ਸਾਨੂੰ ਉਥੇ ਜਿਹੜਾ ਇੱਕ ਦਿਨ ਦਾ ਸੈਸ਼ਨ ਹੋਇਆ ਉਹ ਸਾਨੂੰ ਹੀ ਨਿੰਦੀ ਗਏ ਜਦ ਕੀ ਇਹ ਚਾਹੀਦਾ ਸੀ ਬੜਾ ਬਹੁਤ ਖਾਵੇਂ ਢੰਗ ਦੇ ਦੇ ਵਿੱਚ ਗੱਲਬਾਤ ਹੋ ਰਹੀ ਸੀ ਆਪੋਜੀਸ਼ਨ ਲੀਡਰ ਨੇ ਸਾਡੇ ਉੱਤੇ ਖੜਾ ਹੋ ਕੇ ਕਹਿਤਾ ਸੀ ਕਿ ਬੇਸ਼ੱਕ ਬਹੁਤ ਸਾਰੇ ਮਤਭੇਦ ਨੇ ਲੇਕਿਨ ਇਸ ਦੇ ਬਾਪਯੂਦ ਵੀ ਅਸੀਂ ਪੰਜਾਬ ਦੇ ਨਾਲ ਖੜੇ ਆਂ ਪੰਜਾਬ ਦੇ ਪਾਣੀਆਂ ਨਾਲ ਔਰ ਸਰਕਾਰ ਦੇ ਨਾਲ ਇਸ ਇਸ਼ੂ ਤੇ ਖੜੇ ਆਂ لیکن ਤੁਸੀਂ ਹੋਣਾ فائدہ ਲੈਣ ਦੀ بچائے ਉੱਥੇ ਮੇਨੋ ਮੇਨੀ ਤਾਨੂ ਤਾਨੀ ਇਸ ਤਰ੍ਹਾਂ ਦਾ ਰਵਈਆ ਕੀਤਾ ਗਿਆ ਫਿਰ ਫਿਰ اب میٹنگ ਬੁਲਾਉਣ ਦੀ ਲੋੜ ਹੀ ਨਹੀਂ ਸੀ ਕੋਈ ਸੋ ਹੁਣ ਵੀ ਮੈਂ ਬੇਨਤੀ ਕਰਨੀ ਚਾਹਣਾ ਸਰਕਾਰ ਨੂੰ ਕਿਰਪਾ ਕਰਕੇ ਤੁਸੀਂ ਸੁਪਰੀਮ ਕੋਰਟ ਦਾ ਰੁਕ ਕਰੋ اور کمانڈ ਦਿਓ ਰੈਦਰ ਦੈਨ ਮੈਂ ਨੰਗਲ ਡੈਮ ਤੇ ਜਾਣਾ ਹੈ ਜਾਂ ਕਿਤੇ ਜਾਣਾ ਹੈ ਤੁਹਾਡੇ ਕੋਲ ਸਾਰੀ ਪੁਲਿਸ ਫੋਰਸ ਤੁਹਾਡੇ ਕੋਲੇ ਸਾਰੇ ਆਫੀਸਰ ਸਹਿਬਾਨ ਤੁਹਾਡੇ ਕੋਲੇ ਨੇ ਮੈਂ ਉੱਥੇ ਜਾ ਕੇ ਕੀ ਕਰਨਾ ਹੈ ਮੈਂ ਕੋਈ ਪਾਣੀ ਤਾਂ ਛੱਡਣ ਨਹੀਂ ਜਾਣਾ ਉਹ ਤਾਂ ਤੁਹਾਡੀ ਕਮਾਂਡ ਹੋਣੀ ਚਾਹੀਦੀ ਹੈ ਗਵਰਨਮੈਂਟ ਸ਼ੁੱਡ ਗਿਵ ਦਾ ਕਮਾਂਡ ਐਤੋਂ ਲੱਗਦਾ ਨਹੀਂ ਕਿ ਪੋਲੀਟੀਕਲ ਸਕੋਰ ਸੈੱਟ ਕਰਨ ਦੀ ਜ਼ਿਆਦਾ ਕੋਸ਼ਿਸ਼ ਕੀਤੀ ਜਾ ਪੋਲੀਟੀਕਲ ਸਕੋਰ ਨਹੀਂ ਬੇਸਿਕਲੀ ਆਦਤ ਪਈ ਹੋਈ ਹੈ ਨਾ ਉਹੀ ਮਸ਼ਹੂਰੀਆਂ ਗੱਲਾਂ ਬਾਤਾਂ ਵੀਡੀਓਜ਼ ਪਾਣੀ ਬੰਦ ਕਰਨਾ ਕਰੋਨਾ ਉੱਥੇ ਰਹਿਣਾ ਖੜੇ ਰਹਿਣਾ ਜੇ ਅਲਟੀਮੇਟਲੀ ਮਨਿਸਟਰ ਜਾਂ ਮੁੱਖ ਮੰਤਰੀ ਕਿੱਥੇ-ਕਿੱਥੇ ਜਾਣਗੇ ਇਹ ਸਾਰੀ ਐਡਮਿਨਿਸਟ੍ਰੇਸ਼ਨ ਥੋੜੇ ਕੋਲੇ ਹੈ ਆਪ ਦੀ ਐਡਮਿਨਿਸਟ੍ਰੇਸ਼ਨ ਨੂੰ ਲਾਓ ਔਰ ਉਹਨਾਂ ਦੇ ਰਾਹੀਂ ਤੁਸੀਂ ਕੰਮ ਕਰਾਓ ਯੂ ਸਿਟ ਇਨ ਯਰ ਆਫਿਸ ਔਰ ਯੂ ਕਮਾਂਡ ਕੀ ਆ ਲੋਗ ਸੁਪਰੀਮ ਕੋਰਟ ਜਾਓ ਆ ਐਡਵੋਕੇਟਸ ਕਰੋ ਹੋਰ ਕੁਝ ਜੁੜੇ ਸੀਨੀਅਰ ਲੋਗਸ ਨੇ ਪੁਰਾਣੇ ਉਹਨਾਂ ਨਾਲ ਗੱਲਬਾਤ ਕਰੋ ਵੀ ਇਹਦੀ ਲੜਾਈ ਅਸੀਂ ਕਿੱਦਾਂ ਲੜਨੀ ਹੈ ਇਹਦਾ ਧਰਨੇ ਤੇ ਬੈਠ ਕੇ ਕਿਵੇਂ ਰਿਸੋਲਵ ਕਰੋਗੇ ਇਸ਼ੂ ਕਮੇਡੀਖ ਸਾਹਿਬ ਇਸ ਤੋਂ ਪਹਿਲਾਂ ਜਿਹੜਾ ਇਹ ਐਕਟ ਕੀਤਾ ਗਿਆ ਹੁਣ ਇਹਦਾ ਅਸਰ ਤੁਹਾਨੂੰ ਲੱਗਦਾ ਨਹੀਂ ਕਿ ਕੋਰਟ ਕੇਸ ਆ ਦੇ ਪਾਏਗਾ ਕੋਰਟ ਤਾਂ ਪਹਿਲੇ ਕਹਿ ਚੁੱਕੀ ਹੈ ਬੀਵੀਐਮਬੀ ਦੇ ਕੰਮਾਂ ਦੇ ਵਿੱਚ ਇੰਟਰਫੇਰੈਂਸ ਕਰਨਾ ਦੇਖੋ ਜੀ ਇਹ ਪਹਿਲੇ ਦਿਨ ਤੋਂ ਗੱਲ ਹੈ ਕਿ ਬੀਜਪੀ ਅਲਟੀਮੇਟਲੀ ਹਰ ਚੀਜ਼ ਨੂੰ ਜਿਹੜਾ ਪੁਰਾਣਾ ਪ੍ਰੀਵੀਅਸ ਰਿਕਾਰਡ ਹੈ ਉਹ ਵਾਇਆ ਥਰੂ ਫਿਰ ਇਧਰ ਨੂੰ ਚੱਲ ਪੈਂਦੇ ਜਿੱਥੇ ਉਹਨਾਂ ਨੂੰ ਲੱਗਦਾ ਹੈ ਕੀ ਸਟੇਟ ਵਿਰੋਧ ਕਰਨਗੇ ਲੋਕ ਵਿਰੋਧ ਕਰਨਗੇ ਉਹ ਫਿਰ ਵਾਇਆ ਤਰੀਕੇ ਨਾਲ ਦਾ ਪੇਚ ਖੇੜਦੇ ਖੇੜਦੇ ਉਹ ਹਾਈ ਕੋਰਟ ਤੇ ਸੁਪਰੀਮ ਕੋਰਟ ਦਾ ਰੁਖ ਕਰ ਲੈਂਦੇ ਨੇ ਸੋ ਮੇਰੀ ਇਹ ਬੇਨਤੀ ਹੈ ਇਹ ਲੜਾਈ ਜਿਹੜੀ ਲੜਨੀ ਹੈ ਇਹ ਕੇਵਲ ਇੱਕ ਇੱਕ ਹਥਿਆਰ ਨਾਲ ਨਹੀਂ ਲੜੀ ਜਾਣੀ ਕਿ ਕੱਲਾ ਰੌਲਾ ਰੱਪਾ ਪਾ ਕੇ ਤੇ ਅਸੀਂ ਬੀਬੀਐਮ ਉਤੇ ਉੱਥੇ ਜਾ ਕੇ ਪਾਕੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਥੇ ਨੰਗਲ ਜਾ ਕੇ ਬਹਿ ਜਾਈਏ ਇਹ ਲੜੀ ਜਾਣੀ ਹੈ ਕਿ तमाम ਅਸੀਂ ਆਪਦੇ ਚੰਗੇ ਜਿਹੜੇ ਸਲਾਹਕਾਰ ਲਾਇਰਸ ਚੰਗੇ ਆਫੀਸਰਸ ਨੂੰ ਨਿਯੁਕਤ ਕਰੀਏ ਤੇ ਸੁਪਰੀਮ ਕੋਰਟ ਦੇ ਵਿੱਚ ਵੀ ਚੰਗੇ ਤਰੀਕੇ ਨਾਲ ਸਾਡਾ ਪੱਖ ਰੱਖਿਆ ਜਾਵੇ ਕਿਤੇ ਨਾ ਕਿਤੇ ਅਸੀਂ ਰੋਲਾ ਜਾਦਾ ਪਾਉਣੇ ਹੈ ਕੇਵਲ ਰੋਲਾ ਪਾਉਣੇ ਹੈ ਟੈਕਨੀਕਲ ਜਿਹੜੀਆਂ ਚੀਜ਼ਾਂ ਉਹ ਅਸੀਂ ਅਡਾਪਟ ਨਹੀਂ ਕਰਦੇ ਕਾਨੂੰਨੀ ਤੌਰ ਤੇ ਤੁਹਾਨੂੰ ਲੱਗਦਾ ਬ੍ਰਿੰਗ ਸਾਹਿਬ ਕੀ ਕੱਲ ਮਜ਼ਬੂਤੀ ਨਾਲ ਪੰਜਾਬ ਦਾ ਕੇਸ ਹਾਈ ਕੋਰਟ ਦੇ ਵਿੱਚ ਵੀ ਰੱਖਿਆ ਜਾ ਸਕਦਾ ਹੈ ਕਿਉਂਕਿ ਹੱਤਹੁ ਹੋਣ ਦੇ ਬਾਵਜੂਦ ਪੰਜਾਬ ਤੇ ਪਾਣੀਆਂ ਦੇ ਹੱਤਹੁ ਦੇ ਬਾਵਜੂਦ ਪੰਜਾਬ ਦੇ ਹੱਤ ਦੇ ਵਿੱਚ ਉਸ ਤਰੀਕੇ ਦਾ ਫੈਸਲਾ ਨਹੀਂ ਆ ਸਕਿਆ ਦੇਖੋ ਮੈਨੂੰ ਨਹੀਂ ਪਤਾ ਇਹਨਾਂ ਨੇ ਕਿੱਦਾਂ ਰੱਖਿਆ ਜਾਂ ਕੀ ਗੱਲਬਾਤ ਕੀਤੀ ਕਿਉਂਕਿ ਇਸ ਬਾਰੇ ਕਿਸੇ ਨੇ ਸਲਾਹ ਤਾਂ ਕੀਤੀ ਨਹੀਂ ਜਿਹੜੀ ਆਲ ਪਾਰਟੀ ਮੀਟਿੰਗਸ ਵਿੱਚ ਗੱਲਬਾਤ ਕੀਤੀ ਸਾਨੂੰ ਕਿਹੜਾ ਡਰਾਫਟ ਦਿਖਾਇਆ ਗਿਆ ਕਿ ਅਸੀਂ ਆਹ ਡਰਾਫਟ ਲੈ ਕੇ ਹੁਣ ਅਸੀਂ ਹਾਈ ਕੋਰਟ ਦੇ ਰੋਕ ਕਰਾਂਗੇ ਕਿਸੇ ਤਰੀਕੇ ਦਾ ਕੋਈ ਡਰਾਫਟ ਤਾਂ ਬਣਾਇਆ ਨਹੀਂ ਆਲ ਪਾਰਟੀ ਦਾ ਮਤਲਬ ਇਹ ਥੋੜੀ ਹੈ ਕਿ ਤੁਸੀਂ ਇਸ ਲਈ ਸਤੋਂ ਸਹਿਮਤੀ ਲੈ ਲਓ ਵੀ ਅਸੀਂ ਤੁਹਾਡੇ ਨਾਲ ਹੈ ਸਹਿਮਤੀ ਘਾਰੇ ਤੇ ਲਈ ਤੁਸੀਂ ਵਰਬਲੀ ਮੂੰਹ ਜਵਾਨੀ ਤੁਸੀਂ ਲੋਕਾਂ ਨੂੰ ਇਹ ਦੱਸਦਾ ਵੀ ਅਸੀਂ ਸਾਰਿਆਂ ਨੂੰ ਆਲ ਪਾਰਟੀ ਮੀਟਿੰਗ ਬੁਲਾਈ ਆਲ ਪਾਰਟੀ ਮੀਟਿੰਗ ਸਾਨੂੰ ਉਹਨਾਂ ਨੇ ਗੱਲ ਕਰ ਤੁਸੀਂ ਹੋਰ ਫਾਇਦਾ ਕੀ ਲਿਆ ਕੁਝ ਜਿਹੜਾ ਡਰਾਫਟ ਤੁਸੀਂ ਲੈ ਕੇ ਜਾਣਾ ਸੀ ਜਾਂ ਜਿਸ ਪ੍ਰਕਾਰ ਦਾ ਕੇਸ ਦਾਇਰ ਕਰਨਾ ਸੀ ਜਾਂ ਲੜਨਾ ਸੀ ਤੁਸੀਂ ਸਾਡਾ ਇਹ ਵੀ ਸਲਾਹ ਕਰਦੇ ਵੀ ਵਕੀਲ ਕੌਣ ਕਰੀਏ ਕੇਸ ਪ੍ਰਕਾਰ ਦੀ ਲੜਾਈ ਲੜਨੀ ਚਾਹੀਦੀ ਹੈ ਕਿਹੜੇ ਬੈਸਟ ਮਾਹਿਰ ਐਡਵੋਕੇਟਸ ਹੈਗੇ ਨੇ ਕੀ ਬੈਸਟ ਰੈਮਡੀ ਹੈਗੀ ਹੈ ਹੋ ਗਈ ਉਹ ਛੜਤੀ ਵਿਧਾਨ ਸਭਾ ਚ ਤੁਸੀਂ ਪੂਰਾ ਡਰਾਮਾ ਕਰਤਾ ਕਿ ਪਾਣੀ ਰੋਕ ਲਿਆ ਫੜ ਲਿਆ ਜਾਨ ਨਹੀਂ ਦਿੰਦੇ ਪਾਣੀ ਨੂੰ ਫੜਨਾ ਹੈ ਔਰ ਜਿਸ ਪ੍ਰਕਾਰ ਦੀ ਜੋ ਭਾਸ਼ਾ ਜੋ ਸਭ ਕੁਝ ਚੱਲਿਆ ਉਥੇ ਉਹ ਕਹਿੰਦੇ ਜੀ ਹੁਣ ਅਸੀਂ ਪਾਣੀ ਨਹੀਂ ਜਾਂਦਿਆਂਗੇ ਫਿਰ ਹੁਣ ਧਰਨੇ ਤੇ ਕਿਉਂ ਬੈਠੇ ਹੋ ਤੁਸੀਂ ਤੁਸੀਂ ਗਵਰਨਮੈਂਟ ਚਾ ਤੁਸੀਂ ਕੋ ਪਾਣੀ ਨਹੀਂ ਜਾਂਦਿਆਂਗੇ ਮਤਲਬ ਨਹੀਂ ਜਾਂਦਿਆਂਗੇ ਜਿੰਨੀਆਂ ਸਲਾਹਾਂ ਦਿੱਤੀਆਂ ਗਈਆਂ ਉਹਨਾਂ ਚ ਕੋਈ ਮੰਗੀ ਗਈ ਹੈ ਸਲਾਹ ਜਿੰਨੀਆਂ ਆਲ ਪਾਰਟੀ ਮੀਟਿੰਗ ਚ ਗੱਲਬਾਤ ਹੋਈ ਯਾਰ ਉਥੇ ਤਾਂ ਹਾਂ ਹੀ ਹੋਈ ਨਾ ਸਾਰੀ ਹੁਣ ਜਿਹੜੀ ਸਲਾਹ ਅੰਦਰ ਹੋਈ ਉਸ ਤੋਂ ਬਾਅਦ ਉਥੇ ਉਹਦੇ ਤੇ ਕੰਮ ਕੀ ਹੋਇਆ ਠੀਕ ਹੈ ਉਸੀ ਵਿਧਾਨ ਸਭਾ ਚੰਦਿਆਕੇ ਜੋ ਕਰਨਾ ਸੀ ਉਹ ਕਰਤਾ ਇੱਕ ਫਾਰਮੈਲਟੀ ਹੋ ਗਈ ਉਹ ਅਗਲਾ ਕੰਮ ਕੀ ਕਰਨਾ ਉਹ ਰਿਤੇ ਤਾਂ ਵੀ ਤਾਂ ਗੌਰ ਫਰਮਾਉਣਾ ਏਜੀ ਨੂੰ ਵੀ ਨਾਲ ਲੱਗ ਗਈ ਸੀ ਲੱਗਦਾ ਨਹੀਂ ਸੀ ਏਜੀ ਨੂੰ ਉੱਥੇ ਲਿਜਾੜ ਦੀ ਜਗ੍ਹਾ ਸੁਪਰੀਮ ਕੋਰਟ ਦੀ ਡਰਾਫਟਿੰਗ ਦੀ ਤਿਆਰੀ ਕਰਦੇ ਕਿੱਥੇ ਏਜੀ ਨੂੰ ਨਾਲ ਲੱਗੇ ਨੰਗਲ ਚ ਪਾਣੀ ਵਿਖਾਉਣ ਗਏ ਹੋਣੇ ਵੀ ਕਿੰਨਾ ਡਿੱਗਦਾ ਕਿੰਨਾ ਘਟਾ ਏਜੀ ਦਾ ਉੱਥੇ ਕੰਮ ਹੀ ਕੋਈ ਨਹੀਂ ਮੈਂ ਤਾਂ ਖੁਦ ਕਹਿ ਰਿਹਾ ਮੈਂ ਤਾਂ ਕਹਿੰਦਾ ਚੀਫ ਨੈਸਰ ਸਾਹਿਬ ਦਾ ਵੀ ਉੱਥੇ ਕੰਮ ਨਹੀਂ ਹੈ ਚੀਫ ਨੈਸਰ ਸਾਹਿਬ ਇੱਥੇ ਬੈਠਣ ਗੱਲ ਕਰਨ ਏਜੀ ਦੇ ਨਾਲ ਹੋਰ ਸਾਰੀਆਂ ਲੀਗਲ ਟੀਮਸ ਨੂੰ ਬੁਲਾਉਣ ਆਪਦੇ ਚੀਫ ਸੈਕਟਰੀ ਨੂੰ ਬੁਲਾਉਣ ਤੇ ਉਸ ਤੋਂ ਬਾਅਦ ਹੋਰ ਤੇ ਕਰਕੇ ਕੰਮ ਕਰ ਸੁਪਰੀਮ ਕੋਰਟ ਦਾ ਰੁਖ ਕਰਨਾ ਚਾਹੀਦਾ ਸੋ ਸਾਨੂੰ ਸਾਰੀ ਜੇ ਸਰਕਾਰ ਜਾ ਕੇ ਦੰਗਲ ਤੇ ਬਹਿ ਜਾਏਗੀ ਤੁਹਾਡੀ ਸਰਕਾਰ ਹੈ ਤੁਹਾਡੀ ਗੱਲਬਾਤ ਹੈ ਤੁਹਾਡੇ ਅਫਸਰ ਨੇ ਤੁਹਾਡੇ ਐਸਐਸਪੀ ਨੇ ਤੁਹਾਡੇ ਡੀਸੀਜ਼ ਨੇ ਤੇ ਫਿਰ ਵੀ ਜੋ ਪਾਣੀ ਉੱਥੇ ਜਾ ਕੇ ਤੁਹਾਨੂੰ ਰੋਕਣ ਦੀ ਲੋੜ ਪੈ ਰਹੀ ਹੈ ਤੇ ਫਿਰ ਯਾਰ ਕੀ ਕਹਿ ਸਕਦੇ ਪੜਿੰਕੀ ਹਰਿਆਣਾ ਸਰਕਾਰ ਨੇ ਕੋਰਟ ਦੇ ਵਿੱਚ ਇਹ ਕਿਹਾ ਕਿ ਅਸੀਂ ਪੰਜਾਬ ਦੇ ਹਿੱਸੇ ਦਾ ਪਾਣੀ ਨਹੀਂ ਲੈ ਰਹੇ ਅਸੀਂ BBMB ਤੋਂ ਮੰਗ ਰਹੇ ਹਾਂ ਪੰਜਾਬ ਨੂੰ ਜਦੋਂ ਚਾਹੀਦਾ ਹੋਵੇਗਾ ਹਾਲਾਂਕਿ BBMB ਨੇ ਵੀ ਕਿਹਾ ਸੀ ਕਿ ਮੀਟਿੰਗ ਦੇ ਵਿੱਚ ਜਿਹੜੀ ਗੱਲਬਾਤ ਹੋਈ ਸੀ ਜਿਹਦੇ ਵਿੱਚ ਸਾਡੇ ਸਾਰੇ ਸਟੇਕ ਹোলਡਰ ਸੀ ਕਿਸੇ ਪੰਜਾਬ ਨਹੀਂ ਸੀਗਾ ਤੇ ਜਿਹੜੀ ਕੇਂਦਰ ਦੇ ਵਿੱਚ ਹੋਈ ਸੀ ਉਹਦੇ ਵਿੱਚ ਇਹ ਹੋਇਆ ਸੀਗਾ ਕਿ ਪੰਜਾਬ ਨੂੰ ਜਦੋਂ ਲੋੜ ਹੋਏਗੀ ਤੇ ਪਾਣੀ ਮਿਲੇਗਾ ਨਹੀਂ ਦੇਖੋ ਜੀ ਅਸੀਂ ਇਸ ਗੱਲ ਨਾਲ ਸਹਿਮਤ ਹਾਂ ਹੀ ਪੰਜਾਬ ਨੂੰ ਜਦੋਂ ਲੋੜ ਹੋਗੀ ਉਹ ਫਿਰ ਅਸੀਂ ਹਰਿਆਣਾ ਤੋਂ ਪਾਣੀ ਲਵਾਂਗੇ ਸਾਨੂੰ ਆਪਣੀ ਲੋੜ ਹੈ ਸਾਡੇ ਕੋਈ ਸਾਡੀ ਦੇ ਹੁਣ ਫਸਲ ਦੀ ਬਜਾਈ ਹੈ ਅਸੀਂ ਪਹਿਲਾਂ ਉਹਨਾਂ ਨੂੰ ਪਾਣੀ ਦੇਵਾਂਗੇ ਫਿਰ ਉਹਨਾਂ ਨੂੰ ਪਾਣੀ ਲਵਾਵਾਂਗੇ ਅਸੀਂ ਕੋਈ ਉਹਨਾਂ ਦੇ ਰਹਿਮੋ ਕਰਮ ਤੇ ਥੋੜੀਆਂ ਹਰਿਆ ਉਹਨਾਂ ਦੇ ਅਸੀਂ ਉਹਨਾਂ ਦੇ ਰਹਿਮੋ ਕਰਮ ਤੇ ਨਹੀਂ ਹੈ ਪੰਜਾਬ ਦਾ ਪਾਣੀ ਸਾਡਾ ਹੈ ਹੱਕ ਸਾਡਾ ਹੈ ਆਲਰੇਡੀ ਸਾਡੇ ਹੱਕਾਂ ਤੇ ਡਾਕਾ ਵੱਜਿਆ ਪਿਆ ਹੈ ਪਾਣੀ ਬਿਲਕੁਲ ਨਹੀਂ ਜਾਏਗਾ ਤੁਸੀਂ ਮੰਗੋ ਔਰ ਕਿਸੇ ਪ੍ਰਕਾਰ ਦੀ ਜ਼ਬਰਦਸਤੀ ਨਹੀਂ ਹੋਣੀ ਚਾਹੀਦੀ ਨਾ ਕੋਟ ਵੱਲੋਂ ਨਾ ਸਰਕਾਰ ਬੀਜੇਪੀ ਵੱਲੋਂ ਔਰ ਬੀਜੇਪੀ ਦੀ ਤਾਂ ਅਸੀਂ ਦਖਲੰਦਾ ਜੀ ਬਿਲਕੁਲ ਨਹੀਂ ਮੰਨਾਂਗੇ ਐਦਾ ਕਿਦਾਂ ਪਾਣੀ ਲੈ ਜਾਣਗੇ ਸਾਡਾ ਮੈਂ ਉਹ ਇਸੇ ਕਰਕੇ ਕਹਿ ਰਹੇ ਆਂ ਧਰਨਾ ਲਾਉਣ ਦੀ بجائے ਜੇ ਕੋਈ ਪ੍ਰੈਸ਼ਰ ਹੁੰਦਾ ਤਾਂ ਉੱਥੇ ਬੰਦਿਆਂ ਨੂੰ ਕਾਲ ਇਨ ਕਰੋ ਸਾਰੀ ਦੁਨੀਆ ਕਾਲ ਇਨ ਕਰੋ ਸਾਰਾ ਪੰਜਾਬ ਇਕੱਠਾ ਹੈ ਇਸ ਗੱਲ ਤੇ ਤੁਸੀਂ ਮਿਲ ਕੇ ਆਪਣੀ ਵਾਵਾ ਨਾ ਕਰੋ ਤੁਸੀਂ ਇਹ ਕਹੋ ਵੀ ਪੰਜਾਬ ਦਾ ਪਾਣੀ ਨਹੀਂ ਜਾਵਾਂਗੇ ਜਦੋਂ ਅਸੀਂ ਸਾਰੇ ਇਕੱਠੇ ਸੀ ਕਿ ਪੰਜਾਬ ਦਾ ਪਾਣੀ ਨਹੀਂ ਜਾਂਦੇ ਆ ਕਰਾਂ ਜਾਂਦਿਆਂਗੇ ਬੇਸ਼ੱਕ ਕੋਈ ਫੈਸਲਾ ਆਜੇ अच्छा बोलेंगे सब ਤੁਨੂੰ ਆਪੋਜੀਸ਼ਨ ਦੇ ਤੌਰ ਦੇ ਉੱਤੇ ਲੱਗਦਾ ਨਹੀਂ ਕਿ ਪ੍ਰੋਟੈਸਟ ਕਰਨਾ ਚਾਹੀਦਾ ਸਰਕਾਰ ਤੇ ਕਿਹਨੂੰ ਪ੍ਰੋਟੈਸਟ ਕਰਨਾ ਹੈ ਤੁਹਾਨੂੰ ਪ੍ਰੋਟੈਸਟ ਕਰਨਾ ਉੱਥੇ ਪ੍ਰੋਟੈਸਟ ਕਰ ਸਰਕਾਰ ਕਰੀ ਹੈ ਮੇਰਾ ਕੋਈ ਨਾ ਮੇਰਾ ਕੋਈ ਫਰਜ ਨਹੀਂ ਬਣਦਾ ਕਿ ਉੱਥੇ ਜਾ ਕੇ ਨੰਗਲ ਮੈਂ ਪ੍ਰੋਟੈਸਟ ਕਰਾਂ ਕਹਾਂ ਪ੍ਰੋਟੈਸਟ ਕਰਾਂ ਪ੍ਰੋਟੈਸਟ ਕਰਨਾ ਚਾਹੀਦਾ ਪ੍ਰਾਈਮ ਮਿਨਿਸਟਰ ਦੇ ਬਾਹਰ ਕਰਦੇ ਜਾਣ ਉੱਥੇ ਤਾਂ ਕੋਈ ਜਾਣ ਦੀ ਗੱਲ ਨਹੀਂ ਕਰ ਰਿਹਾ ਪ੍ਰਾਈਮ ਮਿਨਿਸਟਰ ਦੇ ਨੰਗਲ ਜਾ ਕੇ ਮੈਂ ਪ੍ਰੋਟੈਸਟ ਕਰ ਕੀ ਕਰਨੇ ਬੈਠਣ ਪੰਜਾਬ ਦੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਦੇ ਘਰ ਦੇ ਬਾਹਰ ਮੈਂ ਵੀ ਬੈਠਾਂਗਾ ਬੈਠਣ ਗ੍ਰਹਿ ਮੰਤਰੀ ਦੇ ਘਰ ਦੇ ਬਾਹਰ ਮੈਂ ਵੀ ਬੈਠਾਂ। ਬਿਲਕੁਲ ਅਸੀਂ ਲੜਾਈ ਲੜਾਂਗੇ ਪਰ ਜਿੱਥੇ ਲੜਨੀ ਹੈ ਉੱਥੇ ਲੜਾਂਗੇ। ਐ ਨੂੰ ਜਾਣ ਦੀ ਬਜਾਏ ਐ ਨੂੰ ਨਹੀਂ ਜਾਂਦੀ। ਉਹ ਨੂੰ ਜਾ ਰਹੇ ਜੀ ਦਿੱਲੀ ਵਾ ਤੁ ਜਾਓਗੇ। ਇਹ ਮੈਂ ਉਹਦੇ ਨਾਲ ਗੱਲ ਕੀਤੀ ਗਈ ਹੈ ਕਿ BBMP ਵੱਲੋਂ ਕੀ ਕੋਸ਼ਿਸ਼ ਹੋਈ ਹੈ ਜਿਹੜੀ BBMP ਨੇ ਕੇਸ ਦਾਇਰ ਕੀਤਾ ਹੈ। ਹਰਿਆਣਾ ਪਾਂਦੀ ਪਾਰਟੀ ਬਣਨ ਫਿਰ ਗੁਰਵ ਅਕ੍ਰਿਸੀ BBMP ਕੋ। ਉਹ ਜੀ ਪਾਖੜਾ ਬਿਆਸ ਮੈਨੇਜਮੈਂਟ ਕਿਹਨੇ ਬਣਾਤਾ ਹੁਣ ਸਾਰੀ ਮੈਨੇਜਮੈਂਟ ਕਿਹੜੀ ਹੈ? ਦਿੱਲੀ ਦੀ ਅਸ਼ਾਰੀ ਕਿਰੇ ਤੇ ਚੱਲਦਾ ਹੈ ਦਿੱਲੀ ਵਾਲਿਆਂ ਦੇ। ਜੋ ਦਿੱਲੀ ਵਾਲਿਆਂ ਨੇ ਕਹਿਤਾ ਉਹਨਾਂ ਨੂੰ ਉਹਨਾਂ ਨੇ ਦਾਇਰ ਕਰਤਾ। ਅਲਟੀਮੇਟਲੀ ਪਹਿਲੀ ਗੱਲ ਤਾਂ ਸਾਨੂੰ ਉਦੋਂ ਹੀ ਜਾਣਾ ਚਾਹੀਦਾ ਸੀ ਜਦੋਂ ਸਾਡਾ ਅਧਿਕਾਰੀ ਉਹਨਾਂ ਨੇ ਉਥੋਂ ਹਟਾਤਾ ਸੀਗਾ ਸਾਨੂੰ ਉਦੋਂ ਹੀ ਕੋਰਟ ਦਾ ਰੁਖ ਇਕਤਿਆਰ ਕਰਨਾ ਚਾਹੀਦਾ ਸੀ ਵੀ ਸਾਡਾ ਜਿਹੜਾ ਬੰਦਾ ਤੁਸੀਂ ਸਾਡੇ ਬੰਦੇ ਹਟਾਤੇ ਸਾਡਾ 60% ਹਿੱਸਾ ਹੈ ਬੋਰਡ ਦੇ ਚੇਅਰਮੈਨ ਤੁਸੀਂ ਸਾਡੇ ਹਟਾ ਕੇ ਤੁਸੀਂ ਰਾਜਸਥਾਨ ਦੇ ਲਈ ਜਾਂਦੇ ਹੋ ਹਰਿਆਣੇ ਦੇ ਲਈ ਜਾਂਦੇ ਹੋ ਬਿਲਕੁਲ ਅਸੀਂ ਲੱਗਣ ਨਹੀਂ ਦੇਵਾਂਗੇ ਸਾਡਾ ਹੱਕ ਹੈ ਚੇਅਰਮੈਨ ਸਾਡਾ ਹੋਏਗਾ ਜੇ ਉਹ ਲੜਾਈ ਲੜੀ ਹੁੰਦੀ ਤਾਂ ਫਿਰ ਅੱਜ ਇਹ ਨੌਬਤ ਨਹੀਂ ਹੋਣੀ ਸੀ ਪੋਗੀ ਸਾਡਾ ਹੱਕ ਸੀਗਾ ਚੇਅਰਮੈਨ ਸਾਡਾ ਹੁੰਦਾ ਚੇਅਰਮੈਨ ਸਾਡੀ ਗੱਲ ਕਰਦਾ ਹੁਣ ਸਾਰੇ ਹੱਥ ਤਾਂ ਤੁਸੀਂ ਵਢਾਤੇ ਹੋ ਉਹਨਾਂ ਨੂੰ ਹੁਣ ਤਾਂ ਆਹੀ ਕੰਮ ਹੈ ਜਿਹੜਾ ਡਾਂਗ ਸੋਟਾ ਹੀ ਹੈ ਤੁਹਾਨੂੰ ਲੱਗਦਾ ਰਾਜਾ ਜੀ ਜਿਹੜਾ ਹੁਣ 4000 ਕਿਊਸਿਕ ਜਾ ਰਿਹਾ ਸੀ ਉਹ ਵੀ ਬੰਦ ਕਰ ਦੇਣਾ ਚਾਹੀਦਾ ਦੇਖੋ ਮੈਂ ਕਿ ਇਸ ਗੱਲ ਦੇ ਕਿਸੇ ਗੱਲ ਦੇ ਹੱਕ ਚ ਨਹੀਂ ਹੈ ਜੋ ਪ੍ਰੀਵੀਅਸ ਉਹਨਾਂ ਨਾਲ ਸਾਡਾ ਸਮਝੌਤਾ ਹੈਗਾ ਉਹਰੇ ਥਰੂ ਪਾਣੀ ਜਾਂਦਾ ਹੈ ਸਟੇਟਸ ਨੂੰ ਸਾਡਾ ਕੋਈ ਹਰਿਆਣਾ ਦੁਸ਼ਮਣ ਨਹੀਂ ਹੈ ਜੇ ਸਾਡੇ ਕੋਈ ਪਾਣੀ ਫालतੂ ਹੈ 4000 ਕਿਊਸਿਕ ਦੇਣ ਦਾ ਸਾਡੇ ਕੋਲੇ ਉਪਰਾਲਿਆ ਹੈਗਾ ਜਾਂ ਅਸੀਂ ਦੇ ਸਕਦੇ ਆ ਸਾਨੂੰ ਸਾਰਾ ਕੁਝ ਕੀਤੇ ਮਤਲਬ ਕਿ ਸਾਡਾ ਸਭ ਕੁਝ ਠੀਕ ਚੱਲਦਾ ਹੋਵੇ ਤਾਂ ਜਾ ਰਿਹਾ ਸਾਨੂੰ ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਹਾਂ ਜੇ ਸਾਡਾ ਬੰਦਾ ਤੇ ਆਇਆ ਮਰ ਰਿਹਾ ਭੁੱਖਾ ਮਰ ਰਿਹਾ ਸਾਡੇ ਬੰਦੇ ਦੀ ਜਾਨ ਨਿਕਲ ਗਈ ਤੇ ਅਸੀਂ ਉਹਨਾਂ ਦਾ ਢਿੱਡ ਭਰ ਗਏ ਪਹਿਲਾਂ ਉਹਨਾਂ ਦੀ ਪਿਆਸ ਬੁਝਾ ਰਿਹਾ ਤਾਂ ਫਿਰ ਇਤਰਾਜ਼ ਕਿਉਂਕਿ ਇਹ ਰਿਟਨ 'ਚ ਕੁਝ ਨਹੀਂ ਹੈ ਜਵਾਨੀ ਕਲਾਮੀ ਸੀਗਾ ਈ 4000 ਕਿਉਂ ਸੀ ਚਲੋ ਜਾਂਦਾ ਇਹ ਚਾਈ ਜਾਂਦੇ ਪਰ ਜਿਸ ਤਰੀਕੇ ਦੀ ਹੁਣ ਹਰਫਤ ਇਹ ਕਰਦੇ ਨੇ ਕੇਂਦਰ ਦੇ ਦੇਖੋ ਜੀ ਆਪਾਂ ਸਾਰੇ ਜਾਣਦੇ ਆਂ ਕਈ ਵਾਰੀ ਜ਼ਰੂਰਤ ਹੁੰਦੀ ਹੈ ਕਿਸੇ ਨੂੰ ਪਾਣੀ ਦੀ ਪਾਣੀ ਸਾਡੇ ਕੋਲ ਵਾਧੂ ਹੋਵੇ ਅਸੀਂ ਆਪਦੇ ਘਰ ਦਾ ਵੀ ਚੱਕ ਕੇ ਪਾਣੀ ਦੇ ਦਿੰਦੇ ਆਂ ਉਹਨੂੰ ਜੇ ਸਾਡੇ ਕੋਲ ਵਾਧੂ ਹੈ ਤਾਂ ਜੇ ਕੋਈ ਵਧ ਵੀ ਲੈ ਗਿਆ ਤਾਂ ਮੈਂ ਤਾਂ ਕੋਈ ਇਸ ਕਾਨੂੰਨੀ ਸਮਝਦਾ ਲੇਕਿਨ ਜੇ ਸਾਡੇ ਕੋਲੇ ਪਾਣੀ ਹੈ ਨਹੀਂ ਪਾਣੀ ਦੀ ਕਟੌਤੀ ਹੈ ਤਾਂ ਫਿਰ ਆਈ ਥਿੰਕ ਇਹ ਦਿੱਕਤ ਹੈਗੀ ਸਾਨੂੰ ਕੋਲ ਦੇ ਵਿੱਚ ਵੜੇਖ ਸਾਹਿਬ ਜਿਸ ਤਰੀਕੇ ਦਾ ਪਾਣੀ ਚੈਡੰਗੀ ਕੋਸ਼ਿਸ਼ ਕਰ ਲ ਕੀਤੀ ਗਈ ਆ ਚੇਅਰਮੈਨ ਨੂੰ ਰੋਕਿਆ ਕਿ ਪੂਰੇ ਵਿਵਾਦ ਨੂੰ ਕਿਵੇਂ ਦੇਖਿਆ ਨਹੀਂ ਜੀ